बस ये इंडियन टीम की टी शर्ट्स पिकअप करने आया था और कनाडा की भी एज वेल बिकॉज आई सपोर्ट बोथ द कंट्रीज मैं दोनों कंट्री को सपोर्ट करने वाला हूँ इंडिया और कनाडा दोनों होपफुली बोथ टीम्स अच्छा करेंगी सो यस आई एम हियर टू पिकअप माई टी शर्ट्स टूडे वर्ल्ड कप को लेकर क्या तैयारियाँ हैं वर्ल्ड कप तो हम मैं जा रहा हूँ गेम्स uh, देखने में यू एस एज वेल सो काफ़ी एक्साइटेड है uh, देखते हैं कैनेडा इंडिया क्या करता है कल आईसीसी क्रिकेट वर्ल्ड कप का आगाज हो रहा है ਕੈਨੇਡਾ ਨੇ ਪਹਿਲੀ ਵਾਰ ਇਸ ਕ੍ਰਿਕਟ ਵਰਲਡ ਕਪ ਲੇ ਕੁਆਲੀਫਾਈ ਕੀਤਾ ਹੈ ਕੱਲ ਸ਼ਾਮ ਨੂੰ ਕੈਨੇਡਾ ਅਤੇ ਮੇਜ਼ਬਾਨ ਅਮਰੀਕਾ ਪਹਿਲੇ ਮੁਕਾਬਲੇ ਲਈ ਆਮੋ ਸਾਹਮਣੇ ਹੋਣਗੇ ਇਸ ਦੇ ਸੰਬੰਧ ਵਿੱਚ ਅੱਜ ਬ੍ਰੈਂਟਨ ਅਤੇ ਮਿਸਿਸਾਗਾ ਦੇ ਕ੍ਰਿਕਟ ਦੇ ਸਟੋਰਾਂ ਤੇ ਲੋਕ ਵੱਡੇ ਪੱਧਰ ਤੇ ਖਰੀਦਦਾਰੀ ਕਰਦੇ ਦੇਖੇ ਗਏ ਕ੍ਰਿਕਟ ਪ੍ਰੇਮੀਆਂ ਦਾ ਕਹਿਣਾ ਸੀ ਕਿ ਉਹ ਉਤਸ਼ਾਹਿਤ ਹਨ ਕਿ ਉਹ ਪਹਿਲੀ ਵਾਰ ਆਪਣੇ ਮੂਲ ਦੇਸ਼ਾਂ ਦੇ ਨਾਲ ਨਾਲ ਕੈਨੇਡਾ ਦਾ ਵੀ ਸਮਰਥਨ ਕਰਨਗੇ ਇਤਨੀ ਖੁਸ਼ੀ ਹੈ ਕਿ ਕੈਨੇਡਾ ਕੁਆਲੀਫਾਈ ਕਰ ਚੁੱਕੀ ਹੈ ਸੋ ਇਸ ਵਾਰ ਹਮ ਦੋਨੋਂ ਕੈਨੇਡਾ ਔਰ ਇੰਡੀਆ ਕੋ ਸਪੋਰਟ ਕਰ ਰਹੇ ਸੋ We are totally excited for Canada and United States as well. ਮਿਸਿਸ ਆਗਾ ਦੇ ਵਿੱਚ ਕ੍ਰਿਕਟ ਦੇ ਸਾਮਾਨ ਦੇ ਸਟੋਰ ਨੂੰ ਚਲਾਉਂਦੇ ਅਤੇ ਇੰਡੋਰ ਕ੍ਰਿਕਟ ਗਰਾਊਂਡ ਦੇ ਮਾਲਕ ਰਿਸ਼ੀ ਦੱਸਦੇ ਹਨ ਕਿ ਇਸ ਵਰਲਡ ਕੱਪ ਨੂੰ ਲੈ ਕੇ ਜੀਟੀਏ ਦੇ ਕ੍ਰਿਕਟ ਪ੍ਰੀਮੀਅਰ ਵਿੱਚ ਬਹੁਤ ਉਤਸ਼ਾਹ ਹੈ ਅਤੇ ਕੁਝ ਦਿਨਾਂ ਤੋਂ ਹੀ ਉਹਨਾਂ ਦੇ ਸਟੋਰ ਉੱਪਰ ਜਰਸੀਆਂ ਖਰੀਦਣ ਵਾਲਿਆਂ ਦੀ ਭੀੜ ਲੱਗੀ ਹੋਈ ਹੈ। ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਵਰਲਡ ਕੱਪ ਕੇ ਲਿਏ ਸਭੀ ਕੰਟਰੀਜ਼ ਦਾ ਬਹੁਤ ਬੜਾ ਵਰਲਡ ਕੱਪ ਹੋ ਰਹਾ ਹੈ। ਹਮਾਰੇ ਪਾਸ ਕਾਫੀ ਟੀਮ ਕੀ ਜਰਸੀਜ਼ ਹੈ ਜਰਸੀਜ਼ ਮੈਂ ਬਹੁਤ ਐਕਸਾਈਟਮੈਂਟ ਹੋ ਰਹਾ ਹੈ ਲੋਕੋ ਕੋ ਸਪੋਰਟ ਕੇ ਲਿਏ। ਦਰਜ ਇਸ ਕਾਫੀ ਬਿਕਰੀ ਹੈ ਅ ਲੋਟ ਆਫ ਪੀਪਲ ਆਰ ਇਨਵੋਲਡ ਇਨ ਕ੍ਰਿਕਟ ਐਸ ਵੈਲ ਕਾਫੀ ਲੋਕ ਜਾ ਰਹੇ ਹੈ ਨਿਊਯਾਰਕ ਡੈ拉斯 ਕੀਔਰ ਟਰੈਵਲ ਕਰ ਰਹੇ ਹੈ ਤੋ ਬਹੁਤ ਹੀ ਜਿਆਦਾ ਰਿਸਪੌਂਸ ਅੱਛਾ ਆ ਰਹਾ ਹੈ ਕ੍ਰਿਕਟ ਕੈਨੇਡਾ ਵਿੱਚ ਸਭ ਤੋਂ ਵੱਧ ਉਪਰ ਦੀਆਂ ਖੇਡਾਂ ਵਿੱਚੋਂ ਇੱਕ ਹੈ ਕ੍ਰਿਕਟ ਖੇਡਦੇ ਦੇਸ਼ਾਂ ਵਿੱਚ ਜਿਸ ਵਿੱਚ ਏਸ਼ੀਆ ਉਪਮਹਾਦੀਪ ਦੇ ਦੇਸ਼ ਭਾਰਤ ਪਾਕਿਸਤਾਨ ਸ਼੍ਰੀਲੰਕਾ ਬੰਗਲਾਦੇਸ਼ ਨੇਪਾਲ ਅਤੇ ਅਫਗਾਨਿਸਤਾਨ ਸ਼ਾਮਿਲ ਹਨ ਉਥੋਂ ਵੱਡੀ ਗਿਣਤੀ ਵਿੱਚ ਲੋਕ ਕੈਨੇਡਾ ਵਿੱਚ ਪ੍ਰਵਾਸ ਕਰ ਰਹੇ ਹਨ ਜਿਸ ਕਰਕੇ ਕੈਨੇਡਾ ਵਿੱਚ ਵੀ ਕ੍ਰਿਕਟ ਮਕਬੂਲੀਅਤ ਦੀਆਂ ਉਲੰਧੀਆਂ ਵੱਲ ਨੂੰ ਵਧਦਾ ਜਾ ਰਿਹਾ ਹੈ ਜਿਵੇਂ ਆਪਨੇ ਬਤਾਇਆ ਕਿ ਜਰਸੀਸ ਲੋਕ ਖਰੀਦ ਰਹੇ ਹਨ ਕੌਨਸੀ ਟੀਮ ਦੀ ਜਰਸੀਸ ਹੈ ਜੋ ਸਭ ਤੋਂ ਜ਼ਿਆਦਾ ਵਿਕ ਰਹੀਆਂ ਹਨ ਇਸ ਵਕਤ ਸਭ ਤੋਂ ਜ਼ਿਆਦਾ ਇੰਡੀਆ ਪਾਕਿਸਤਾਨ ਔਰ ਕੈਨੇਡਾ ਕੀ ਜਰਸੀਸ ਵਿਕ ਰਹੀਏ ਲੋਕਲੀ ਐਂਡ THEN ਵੀ ਹੈਵ ਆਲਸੋ ਸੀਨ ਅ ਗੁੱਡ ਰਿਸਪੌਂਸ ਬੰਗਲਾਦੇਸ਼ ਪਾਕਿਸਤਾਨ ਸ਼੍ਰੀਲੰਕਾ ਕੀ ਵੀ ਜਿਆਦਾਤਰ ਵਿਕਰੀ ਹੈ ਵੀਵੀ ਡਾਟਾ ਸਪੋਰਟਸ ਅਤੇ ਈ-ਸਪੋਰਟਸ ਦੀ ਤਾਜ਼ਾ ਰਿਪੋਰਟ ਦਰਸਾਉਂਦੀ ਹੈ ਕਿ ਕੁਸ਼ਤੀ ਰਗਬੀ ਅਤੇ ਲਕੋਰਸ ਦੇ ਨਾਲੋਂ ਕ੍ਰਿਕਟ ਦੇ ਕੈਨੇਡਾ ਵਿੱਚ ਜਿਆਦਾ ਫੈਨਸ ਹਨ ਕ੍ਰਿਕਟ ਕੈਨੇਡਾ ਵਿੱਚ ਆਮ ਤੌਰ ਤੇ ਹੀ ਹੁਣ ਗਲੀਆਂ ਸਕੂਲਾਂ ਦੇ ਗਰਾਊਂਡਾਂ ਅਤੇ ਬੇਸਬਾਲ ਦੇ ਗਰਾਊਂਡਾਂ ਵਿੱਚ ਵੀ ਆਪਣੇ ਪੈਰ ਪਸਾ ਰਹੀ ਹੈ बहुत ही ज़्यादा पोटेंशियल नज़र आ रहा है अभी कुछ दो साल से पिछले दो साल से क्योंकि बहुत ज़्यादा इमिग्रेंट आ, लोग आ रहे हैं क्रिकेट को बहुत आ, ले रखे और क्रिकेट कैनडा अभी बहुत काम कर रहा है इस चीज़ पर तो आगे नैक्सट फाइव इयर्स में बहुत बड़ा इंपैक्ट आने वाला है इस कंट्री में क्रिकेट की ओर कल के कैनेडा के मैच तो बिना नौ जून न्यूयॉर्क होने वाले भारत पाकिस्तान के हाई वोल्टेज मैच के लिए कैनेडा में रेंदे क्रिकेट प्रेमी भी उतावले हैं ਕੱਲ ਦੇ ਮੈਚ ਤੋਂ ਬਿਨਾ ਇੰਡੀਆ ਪਾਕਿਸਤਾਨ ਦੇ ਮੈਚ ਲਈ ਬ੍ਰੈਮਟਨ ਸਮੇਤ ਜੀਟੀਏ ਵਿੱਚ ਵੱਡੀਆਂ ਸਕਰੀਨਾਂ ਦੇ ਪ੍ਰਬੰਧ ਕੀਤੇ ਗਏ ਹਨ ਜਸਪ੍ਰੀਤ ਪੰਦੇਰ ਓਮਨੀ ਨਿਊਜ਼